ਇੱਕ ਜੂਨ ਨੂੰ ਚੋਣ ਹੈ ਤੇ ਚੋਣ ਦੇ ਮੱਦੇਨਜ਼ਰ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਜਨਤਕ ਛੁੱਟੀ ਦਾ ਐਲਾਨ ਕੀਤਾ ਗਿਆ। ਸਾਰੇ ਦਫ਼ਤਰ, ਬੋਰਡ ਤੇ ਕਾਰਪੋਰੇਸ਼ਨ ਦੇ ਉੱਤੇ ਇਹ ਹੁਕਮ ਲਾਗੂ ਰਹੇਗਾ। ਇੱਕ ਜੂਨ ਨੂੰ PGI ਵੀ ਬੰਦ ਰਹੇਗਾ। PGI ਓਪੀਡੀ ਬੰਦ ਰੱਖਣ ਦਾ ਫੈਸਲਾ ਵੀ ਲਿਆ ਗਿਆ ਹੈ। ਸਕੈਨਿੰਗ ਸੈਂਟਰ, ਟੈਸਟ ਸੈਂਟਰ ਦੇ ਵਿੱਚ ਵੀ ਛੁੱਟੀ ਰਹੇਗੀ। ਸਿਰਫ ਐਮਰਜੈਂਸੀ ਸੇਵਾਵਾਂ ਜਾਰੀ ਰਹਿਣਗੀਆਂ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ। ਇੱਕ ਜੂਨ ਨੂੰ PGI ਦੇ ਵਿੱਚ ਓਪੀਡੀ ਬੰਦ ਰਹੇਗੀ, ਟੈਸਟ ਸੈਂਟਰ ਜਿਹੜੇ ਨੇ ਉਹ ਬੰਦ ਰਹਿਣਗੇ, ਸਕੈਨਿੰਗ ਸੈਂਟਰ ਬੰਦ ਰਹਿਣਗੇ, ਛੁੱਟੀ ਰਹੇਗੀ, ਕਿਉਂਕਿ ਇੱਕ ਜੂਨ ਨੂੰ ਚੋਣ ਹੋਣੀ ਹੈ ਪੰਜਾਬ ਦੇ ਵਿੱਚ ਵੀ, ਇਸ ਤੋਂ ਇਲਾਵਾ ਚੰਡੀਗੜ੍ਹ ਦੇ ਵਿੱਚ ਵੀ ਵੋਟਾਂ ਪੈਣੀਆਂ, ਤਾਂ ਇਸ VOTING ਦੇ ਮੱਦੇਨਜ਼ਰ ਇਹ ਫੈਸਲਾ ਪ੍ਰਸ਼ਾਸਨ ਦੇ ਵੱਲੋਂ ਲਿਆ ਗਿਆ। ਲੋਕ ਸਭਾ ਚੋਣ ਦੇ ਮੱਦੇਨਜ਼ਰ ਇਹ ਫੈਸਲਾ ਪ੍ਰਸ਼ਾਸਨ ਨੇ ਕੀਤਾ ਕਿ ਇੱਕ ਜੂਨ ਨੂੰ ਜੋ ਅਦਾਰੇ ਨੇ ਉਹਨਾਂ ਦੇ ਵਿੱਚ ਛੁੱਟੀ ਰਹੇਗੀ। ਜਨਤਕ ਤੌਰ ਦੇ ਉੱਤੇ ਛੁੱਟੀ ਦਾ ਐਲਾਨ ਪ੍ਰਸ਼ਾਸਨ ਦੇ ਵੱਲੋਂ ਕਰ ਦਿੱਤਾ ਗਿਆ। ਸਾਰੇ ਦਫ਼ਤਰਾਂ, ਬੋਰਡ ਤੇ ਕਾਰਪੋਰੇਸ਼ਨਾਂ ਦੇ ਉੱਤੇ ਇਹ ਹੁਕਮ ਲਾਗੂ ਰਹੇਗਾ। ਇੱਕ ਜੂਨ ਨੂੰ PGI ਬੰਦ ਰੱਖਣ ਦਾ ਫੈਸਲਾ ਵੀ ਜਿਹੜਾ ਉਹ ਲਿਆ ਗਿਆ ਪ੍ਰਸ਼ਾਸਨ ਦੇ ਵੱਲੋਂ। PGI ਦੇ ਵਿੱਚ ਓਪੀਡੀ, ਜੋ ਕਿ ਵੱਖ-ਵੱਖ ਲੋਕ ਓਪੀਡੀ ਦੇ ਦਿਨਾਂ ਦੇ ਦੌਰਾਨ ਆਪਣੇ ਡਾਕਟਰਾਂ ਨੂੰ ਦਿਖਾਉਣ ਦੇ ਲਈ ਆਉਂਦੇ ਆ, ਉਹ ਜ਼ਰੂਰ ਇਹ ਜਾਣਕਾਰੀ ਜਿਹੜੀ ਆ ਉਹ ਧਿਆਨ ਨਾਲ ਸੁਣਨ, ਆਪਣੇ ਕਿਸੇ ਰਿਸ਼ਤੇਦਾਰ ਨੂੰ ਵੀ ਇਸ ਜਾਣਕਾਰੀ ਦੇ ਬਾਰੇ ਜ਼ਰੂਰ ਦੱਸਣ ਕਿ ਇੱਕ ਜੂਨ ਨੂੰ ਓਪੀਡੀ ਬੰਦ ਰਹੇਗੀ। ਉੱਥੇ ਜੋ ਸਕੈਨਿੰਗ ਸੈਂਟਰ ਨੇ ਜਾਂ ਟੈਸਟ ਸੈਂਟਰ ਨੇ ਤਾਂ ਉਹ ਵੀ ਬੰਦ ਰੱਖੇ ਜਾਣਗੇ। ਇਹ ਨਾ ਹੋਏ ਕਿ ਕਿਤੇ ਖੱਜਲ ਹੋਣਾ ਪਏ ਜਿੱਥੋਂ ਵੀ ਮਰੀਜ਼, ਕਿਉਂਕਿ ਦੂਰ ਦਰਾਡੇ ਤੋਂ ਆਉਂਦੇ ਹੈ ਤੇ ਫਿਰ ਜਦੋਂ ਅੱਗੋਂ ਇਲਾਜ ਨਾ ਹੋਏ ਜਾਂ ਡਾਕਟਰ ਨੂੰ ਦਿਖਾ ਨਾ ਪਾਉਣ ਤਾਂ ਫਿਰ ਖੱਜਲ ਖੁਆਰੀਆਂ ਵੀ ਹੁੰਦੀਆਂ। ਹਾਲਾਂਕਿ ਹੋ ਸਕਦਾ ਕਿ ਜੋ ਆਨਲਾਈਨ ਜੋ ਐਂਟਰੀ ਹੁੰਦੀ ਹੈ, ਆਨਲਾਈਨ ਰਜਿਸਟ੍ਰੇਸ਼ਨ ਹੁੰਦੀ ਹੈ, ਤਾਂ ਉਹ ਵੀ ਬੰਦ ਜਿਹੜੀ ਹੈ ਇਸ ਦਿਨ ਰੱਖੀ ਜਾਏਗੀ। ਹਾਲਾਂਕਿ ਬਹੁਤੇ ਜਿਹੜੇ ਲੋਕ ਨੇ ਉਹ ਆਨਲਾਈਨ ਰਜਿਸਟ੍ਰੇਸ਼ਨ ਵੀ ਨਹੀਂ ਕਰਵਾ ਪਾਉਂਦੇ, ਸਿੱਧੇ ਹੀ ਉਹ ਓਪੀਡੀ ਦੇ ਵਿੱਚ ਪਹੁੰਚਦੇ ਆ, ਤਾਂ ਉਹਨਾਂ ਦੇ ਲਈ ਇਹ ਖਬਰ ਬਹੁਤ ਅਹਿਮ ਹੈ। ਸਿਰਫ ਐਮਰਜੈਂਸੀ ਸੇਵਾਵਾਂ ਉਹ PGI ਦੇ ਵਿੱਚ ਜਾਰੀ ਰਹਿਣਗੀਆਂ। ਤਾਂ ਇੱਕ ਜੂਨ ਨੂੰ ਛੁੱਟੀ ਦਾ ਐਲਾਨ ਜਿਹੜਾ ਉਹ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਕੀਤਾ ਗਿਆ। ਜਨਤਕ ਤੌਰ ਦੇ ਉੱਤੇ ਛੁੱਟੀ ਰਹੇਗੀ। ਵੱਖ-ਵੱਖ ਜਿਹੜੇ ਅਦਾਰੇ ਨੇ ਉਹ ਬੰਦ ਰਹਿਣਗੇ। ਸਾਰੇ ਦਫ਼ਤਰ, ਬੋਰਡ, ਕਾਰਪੋਰੇਸ਼ਨਾਂ ਬੰਦ ਰਹਿਣਗੀਆਂ ਇੱਕ ਜੂਨ ਨੂੰ। ਇਸ ਤੋਂ ਇਲਾਵਾ PGI ਦੇ ਵਿੱਚ ਓਪੀਡੀ ਵੀ ਨਹੀਂ ਉਸ ਦਿਨ ਚਾਲੂ ਰਹੇਗੀ ਤੇ ਨਾਲ ਦੀ ਨਾਲ ਸਕੈਨਿੰਗ ਸੈਂਟਰ ਤੇ ਜਿਹੜੇ ਟੈਸਟ ਸੈਂਟਰ ਨੇ ਉਹਨਾਂ ਨੂੰ ਵੀ ਬੰਦ ਰੱਖਿਆ ਜਾਏਗਾ।
ਐਮਰਜੈਂਸੀ ਸੇਵਾਵਾਂ ਹੀ ਉਸ ਦਿਨ ਜਾਰੀ ਰਹਿਣਗੀਆਂ। ਤਾਂ ਚੋਣ ਕਮਿਸ਼ਨ ਦੇ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਵੱਧ ਤੋਂ ਵੱਧ ਲੋਕ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨ, ਵੱਧ ਤੋਂ ਵੱਧ ਲੋਕ ਵੋਟ ਪਾਉਣ, ਆਪਣੇ ਮਤ ਦਾ ਜਿਹੜਾ ਇਸਤੇਮਾਲ ਕਰਨ।